सरकार वालों चलाई जा रही मुहिम युद्ध नशे तहत अज मान योगिश् अमृतसर श्री गुरप्रीत भुलर आई पी एस जी देशा निर्देशों तहत सब डिविजन ईस्ट वालों मकबूलपुरा एरिए स्पैशल कैश ऑपरेशन किया गया है जिस तहत साढ़े वालों नशाग्रस्त एरिए सर्च अभियान शुरू किया गया है जिस तहत असी काफी लोगों के घर सर्च की गई है जो ਕੋਈ ਵੀ ਨਸ਼ਾ ਵੇਚਦਾ ਪਾਇਆ ਗਿਆ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆਪ ਦੇ ਮਾਧਮ ਰਈ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਫ੍ਰੀ ਡਰਗ ਡਿਕ ਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਜੋ ਵੀ ਵਿਅਕਤੀ ਨਸ਼ਾ ਕਰਨ ਦਾ ਆਦੀ ਪਾਇਆ ਜਾਂਦਾ ਹੈ ਸਾਡੇ ਵੱਲੋਂ ਅਸੀਂ ਉਸ ਨੂੰ ਪ੍ਰੋਪਰ ਉਹਦੀ ਟ੍ਰੀਟਮੈਂਟ ਵਾਸਤੇ ਉੱਥੇ ਡਰਗ ਡਿਕਸ਼ਨ ਸੈਂਟਰ ਚ ਐਡਮਿਟ ਕਰਾਇਆ ਜਾਂਦਾ ਹੈ ਜੋ ਸਾਡੇ ਵੱਲੋਂ ਹਰ ਗਲੀ ਦੀ ਹਰ ਮੁਹੱਲੇ ਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ ਤਾ ਜੋ ਇਸ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ